ਹਾਂਜੀ ਸਰ, ਕੀ ਨਾਮ ਜੀ?
ਮੈਂ ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਤੇ ਨਾਲ ਮੇਰੇ ਜਲੰਧਰ ਜ਼ਿਲ੍ਹੇ ਦੀ ਟੀਮ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵੀ ਆ। ਤੇ ਦੋ ਜਥੇਬੰਦੀਆਂ ਨੂੰ ਜਿਹੜਾ ਧਰਨਾ ਅੱਜ ਇੰਦਰਜੀਤ ਕੌਰ ਹਲਕਾ ਜਿਹੜਾ ਨਕੋਦਰ ਦੇ ਐਮਐਲਏ ਦੇ ਘਰ ਦੇ ਬੂਹੇ ਦੇ ਅਗਾੜੀ ਜਿਹੜੇ ਇਹ ਦੋ ਜਥੇਬੰਦੀਆਂ ਜਿਹੜਾ ਆਹ ਧਰਨਾ ਲਾ ਕੇ ਇਸ ਟਾਈਮ ਬੈਠੇ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਧਰਨਾ ਲਗਾਇਆ ਗਿਆ?
ਇਹ ਵੇਖੋ ਜੀ, ਇਹ ਜਿਹੜੀਆਂ ਸਰਕਾਰਾਂ ਨੇ ਕਿਸਾਨਾਂ ਮਜ਼ਦੂਰਾਂ ਨੂੰ ਕਿੱਤਾ ਦੇਣਾ ਤੇ ਉਹਨਾਂ ਦੇ ਡਾਕਾ ਆ। ਤੁਸੀਂ ਵੇਖੋ, ਆ ਪਹਿਲਾਂ ਜਿਹੜੇ ਪਿਛਲੇ ਦਿਨਾਂ 'ਚ ਜਿਹੜੇ ਚਿੱਪ ਵਾਲੇ ਮੀਟਰ ਆਏ ਸੀ, ਚਾਹੇ ਜਿਹੜੇ ਧੱਕੇ ਨਾਲ ਕਿਸਾਨਾਂ ਮਜ਼ਦੂਰਾਂ ਦੇ ਘਰਾਂ 'ਚ ਲਾਏ ਜਾਂਦੇ ਸੀ ਤੇ ਚਾਹੇ ਪ੍ਰਦੂਸ਼ਣ ਵਾਲੇ ਪਰਚੇ ਸੀ। ਵੇਖੋ, ਸਪਸ਼ਟ ਕਰਨਾ ਅੰਦਾਜ਼ ਜਿਹੜਾ ਸੂਬੇ ਦੀ ਸਰਕਾਰ ਆ, ਅਜੇ ਤੱਕ ਚਿੱਪ ਵਾਲੇ ਮੀਟਰਾਂ ਤੇ ਜਿਹੜਾ ਸੈਂਟਰ ਨੇ ਕੱਢਤਾ, ਜਿਹੜੇ ਸੂਬਾ ਸਰਕਾਰ ਅਜੇ ਤੱਕ ਕੋਈ ਨਹੀਂ ਬੋਲੀ, ਸਪਸ਼ਟ ਨਹੀਂ ਕਰਨ ਡਈ ਤੇ ਨਾ ਹੀ ਉਹਦੇ ਨਾਲ ਅਕਾਲੀ ਕਾਂਗਰਸੀ ਕਰਨ ਦੇ, ਉਹਨਾਂ ਦਾ ਵੀ ਵਿਰੋਧ ਆ। ਤੇ ਨਾਲ ਜਿਹੜਾ ਹੁਣ ਆ ਗਿਆ ਵਾ, ਆ ਵੇਖੋ, ਕਪਾਹ, ਦੁੱਧ, ਸੋਇਆਬੀਨ ਆ, ਮੀਟ ਆ, ਹੋਰ ਜਿਹੜਾ ਟਰੰਪ ਨੇ ਜਿਹੜਾ ਮੋਦੀ ਨੂੰ ਜਿਹੜਾ ਗੋਡਿਆਂ ਪਰਨੇ ਕਰ ਲਿਆ, ਗੋਡਿਆਂ ਥੱਲੇ ਲੈ ਲਿਆ, ਜਿਹਨੂੰ ਆਂਹਦੇ ਗੋਡਿਆਂ ਪਰਨੇ ਕੀਤਾ। ਗੋਡਿਆਂ ਪਰਨੇ ਕਰਕੇ ਧੌਣ ਤੇ ਗੋਡਾ ਰੱਖ ਕੇ ਉਹਨੂੰ ਆਖਤਾ ਵੀ ਫ੍ਰੀ ਬਿਨਾਂ ਟੈਕਸ ਤੋਂ ਜਿਹੜਾ ਉਹ ਚੀਜ਼ਾਂ, ਫਸਲਾਂ ਵੀ ਆ ਰਹੀਆਂ, ਮੀਟ ਦੁੱਧ ਵੀ ਆ ਰਿਹਾ। ਵੇਖੋ, ਇੱਥੋਂ ਵਾਲਾ ਕਿਸਾਨ ਜਿਹੜਾ ਉਹ ਅੱਗੇ ਕਰਜ਼ਾਈ ਆ, ਖੁਦਕੁਸ਼ੀਆਂ ਕਰਨ ਡਿਆ। ਬਹੁਤ ਜਿਹੜਾ ਗੁਜ਼ਰਨਾ ਉਹਦਾ, ਜਿਹੜਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਔਖਾ। ਤੇ ਹੁਣ ਜਿਹੜਾ ਟਰੰਪ ਨੇ ਮੋਦੀ ਨੂੰ ਕਰਤਾ ਤੇ ਮੋਦੀ ਉਹ ਜਲਦ ਤੋਂ ਜਲਦ ਲਿਆ ਰਿਹਾ ਵਾ। ਉਹਦੇ ਵਾਸਤੇ ਆ ਵੀ ਸਾਡੇ ਜਿਹੜੇ ਪੰਜਾਬ ਦੇ ਐਮਐਲਏ ਆ, ਉਹਨਾਂ ਦੇ ਘਰਾਂ ਦੇ ਬੂਹੇ ਨੇ ਅਗਾੜੀ ਲਾ ਕੇ, ਮੰਤਰੀਆਂ ਦੇ ਘਰਾਂ ਦੇ ਬੂਹੇ ਲਾ ਕੇ, ਤੇ ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਜਿਹੜਾ ਇਹਨਾਂ ਲਿਖ ਕੇ ਦਿੱਤਾ, ਇਹਨੂੰ ਜਲਦ ਤੋਂ ਜਲਦ ਪ੍ਰਧਾਨ ਮੰਤਰੀ ਵੀ ਤੇ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਮਤਾ ਪਾ ਕੇ ਤੇ ਜਲਦ ਤੋਂ ਜਲਦ ਇਹ ਰੱਦ ਕਰੇ, ਨਹੀਂ ਤੇ ਜਿਹੜਾ ਕਿਸਾਨ ਮਜ਼ਦੂਰ ਆ, ਉਹਨਾਂ ਵਾਸਤੇ ਬਹੁਤ ਵੱਡਾ ਘਾਤਕ ਆ। ਉਹਨਾਂ ਦੀਆਂ ਜ਼ਮੀਨਾਂ ਫਸਲਾਂ ਨਹੀਂ ਰਹਿਣਗੀਆਂ। ਤੁਹਾਡੇ ਸਾਹਮਣੇ ਜਿਹੜਾ ਸੀਡ ਲੈਣ ਦਾ, ਸੀਡ ਜਿਹੜਾ ਕਿਸਾਨ ਆ, ਉਹ ਜਿਹੜਾ ਉਹਨਾਂ ਤੋਂ ਲਊਗਾ, ਅਗਲੇ ਸਾਲ ਨਹੀਂ ਬੀਜਿਆ ਜਾਊਗਾ। ਜਦੋਂ ਉਹਨਾਂ ਤੋਂ ਲੈਂਦਾ, ਉਹ ਇੱਕ ਸਾਲ ਹੀ ਜੇ 2 ਕਿੱਲਿਆਂ ਦਾ ਬੀਜ ਲਿਆ ਤੇ ਦੋ ਦਾ ਉਹ ਕੰਪਨੀਆਂ ਖਰੀਦਣਗੀਆਂ, ਤੇ ਜਿਹੜਾ ਕਿਸਾਨ ਉਹਨੂੰ ਘਰ 'ਚ ਨਹੀਂ ਰੱਖ ਸਕਦਾ। ਕਿਸਾਨ ਨੂੰ ਕਿੱਥੇ ਘੱਲਣ ਲੱਗੇ ਆ? ਉਹਨਾਂ ਕੋਆਪਰੇਟ ਘਰਾਣਿਆਂ ਦੇ ਮੌਲਾਂ ਤੋਂ, ਵੀ ਉੱਥੋਂ ਇੱਥੋਂ ਘਰੋਂ ਵੇਚ ਕੇ ਸਸਤੇ ਦਾਮ 'ਚ ਤੇ ਉੱਥੋਂ ਜਿਹੜਾ ਆਟਾ ਮੁੱਲ ਲਿਆਉਣ ਵਾਲੇ ਇੱਧਰ ਧੱਕ ਰਹੇ ਆ। ਉਹਦੇ ਵਾਸਤੇ ਐਮਐਲਏ ਪੰਜਾਬ ਦੇ ਤੇ ਮੰਤਰੀਆਂ ਦੇ ਬੂਹੇ ਦੇ ਅਗਾੜੀ ਵੀ ਇਹ ਜਿਹੜੀਆਂ ਚੀਜ਼ਾਂ, ਇਹਦਾ ਮਤਾ ਪਾ ਕੇ ਇਹਨੂੰ ਰੱਦ ਕੀਤਾ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਵਾ ਕਰਜ਼ੇ ਦੇ ਲੀਕ ਮਾਰੀ ਜਾਵੇ, ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਖੁਸ਼ਹਾਲ ਕੀਤਾ ਜਾਵੇ। ਜਿਹੜੀ ਨਰੇਗਾ ਖਤਮ ਕੀਤੀ ਆ ਤੇ ਨਰੇਗਾ ਦੁਬਾਰਾ ਫੇਰ ਬਹਾਲ ਕੀਤੀ ਜਾਵੇ, ਜਿਹੜੇ ਮਜ਼ਦੂਰਾਂ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਉਹ ਬਲਦੇ ਰਹਿਣ।
ਨਾਲ ਉਹਦੇ ਪਿਛਲੇ ਦਿਨਾਂ 'ਚ ਜਿਹੜਾ ਹੜ੍ਹ ਆਇਆ, ਹੜ੍ਹ ਦੇ ਨਾਲ ਅਸੀਂ ਆਖਿਆ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਫਸਲ ਮਰ ਗਈ ਆ, ਉਹਨੂੰ ਫਸਲ ਤੇ ਜਿਹੜਾ 80,000 ਰੁਪਇਆ ਦਿੱਤਾ ਜਾਵੇ ਤੇ ਜਿਹੜਾ ਪਸ਼ੂ ਕਿਸੇ ਦਾ ਮਰ ਗਿਆ, ਰੁੜ੍ਹ ਗਿਆ, ਉਹਨੂੰ 1.25 ਲੱਖ ਰੁਪਇਆ ਦਿੱਤਾ ਜਾਵੇ। ਤੇ ਜੇ ਕਿਸੇ ਦਾ ਜੀ ਰੁੜ੍ਹ ਕੇ ਡੁੱਬ ਕੇ ਮੌਤ ਹੋ ਗਈ ਆ ਤੇ ਉਹਦਾ ਘੱਟੋ ਘੱਟ ਕਰੋੜ ਰੁਪਇਆ ਦਿੱਤਾ ਜਾਵੇ। ਉਹਦੇ ਨਾਲ ਮਜ਼ਦੂਰਾਂ ਨੂੰ ਆਖਿਆ ਵੀ ਮਜ਼ਦੂਰਾਂ ਦਾ ਵੀ ਕਿੱਤਾ ਗਿਆ ਵਾ, ਉਹਨੂੰ 10% ਜਿਹੜਾ ਮਜ਼ਦੂਰਾਂ ਨੂੰ ਵੀ ਦਿੱਤਾ ਜਾਵੇ, ਕਿਉਂ ਮੰਡੀਆਂ ਵੀ ਉਦੋਂ ਫਸਲਾਂ ਆਈਆਂ ਨਹੀਂ ਤੇ ਮਜ਼ਦੂਰ ਜਿਹੜਾ ਉਹ ਕਿੱਧਰ ਜਾਵੇ? ਮਜ਼ਦੂਰਾਂ ਦੇ ਵੀ ਘਰਾਂ ਦਾ ਨੁਕਸਾਨ ਹੋਇਆ ਤੇ ਮੰਡੀਆਂ 'ਚ ਹੋਇਆ। ਉਹਦੀ ਮੰਗਾਂ ਨਾਲ ਲਿਖਿਆ ਏ। ਇਹਦੇ ਨਾਲ ਹੀ ਜਿਹੜਾ ਆਮ ਪਾਰਟੀ ਆ, ਭਗਵੰਤ ਮਾਨ ਜੀ, ਜਿਹੜਾ ਸਾਡੇ ਆਗੂਆਂ ਨੂੰ ਧੋਖੇ ਨਾਲ ਚੰਡੀਗੜ੍ਹੋਂ ਗ੍ਰਿਫਤਾਰ ਕਰਕੇ ਮੀਟਿੰਗ ਬਹਾਨੇ ਸੱਦ ਕੇ ਤੇ ਸੈਂਟਰ ਦੀ ਸਹਿ ਤੇ ਨਾਲ ਹਰਿਆਣਾ ਦੀ ਪੁਲਿਸ ਲਾ ਕੇ, ਪੰਜਾਬ ਦੀ ਪੁਲਿਸ ਲਾ ਕੇ ਸ਼ੰਭੂ ਖਨੌਰੀ ਸਾਡੇ ਜਿਹੜੇ ਧਰਨੇ ਪੁੱਟੇ ਆ, ਉਹਨਾਂ ਵਾਸਤੇ ਵੀ ਜਿਹੜੇ ਧਰਨਿਆਂ ਦੇ ਵਿੱਚੋਂ ਉੱਥੋਂ ਲੁੱਟ ਕੀਤੀ ਸਮਾਨ ਦੀ ਆਗੂਆਂ ਨੂੰ ਗ੍ਰਿਫਤਾਰ ਕਰਕੇ, ਉਹਦੇ 'ਚ ਵੇਖੋ ਜਿਹੜੇ ਆਮ ਪਾਰਟੀ ਦੇ ਆ, ਚਾਹੇ ਉਹ ਐਮਸੀ ਆ ਤੇ ਚਾਹੇ ਆ ਈਓ ਵਰਗੇ ਤੇ ਚਾਹੇ ਹੋਰ ਆ, ਗੁਰਲਾਲ ਘਨੌਰ ਵਰਗੇ ਐਮਐਲਏ, ਇਹਨਾਂ ਦੇ ਘਰਾਂ ਦੇ ਵਿੱਚੋਂ ਵੇਖੋ ਟਰਾਲੀਆਂ ਦੇ ਵੱਢੀਆਂ ਹੋਈਆਂ ਦਾ ਸਮਾਨ ਤੇ ਨਾਲ ਹੀ ਸਿਲੰਡਰਾਂ ਦਾ, ਹੋਰ ਚੀਜ਼ਾਂ ਦਾ 3 ਕਰੋੜ 77 ਲੱਖ ਦਾ ਉਹ ਜਿਹੜੀ ਉਹ ਭਰਾਈ ਕੀਤੀ ਜਾਵੇ। ਇਹਦੇ ਵਾਸਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅੱਜ ਇਹਦੇ ਧਰਨੇ ਲਾ ਕੇ ਇਹ ਜਿਹੜੇ ਡਟੇ ਬੈਠੇ ਆ ਵੀ ਉਹ ਜਿਹੜਾ ਸਾਡਾ ਹੱਲ ਕੀਤਾ ਜਾਵੇ, ਭਰਾਈ ਕੀਤੀ ਜਾਵੇ। ਉਹਦੇ ਨਾਲ ਜਿਹੜੇ ਪ੍ਰਦੂਸ਼ਣ ਆ ਕਿਸਾਨਾਂ ਮਜ਼ਦੂਰਾਂ ਦਾ 6% ਧੂੰਆਂ ਬਣਦਾ ਤੇ ਲੋਕਾਂ ਦੇ ਧੜਾਧੜ ਪਰਚੇ ਤੇ ਲੋਕਾਂ ਦੇ ਜਿਹੜੀਆਂ ਫਰਦਾਂ ਤੇ ਲਾਲ ਲਕੀਰਾਂ ਮਾਰੀਆਂ ਜਾਂਦੀਆਂ। ਅਸੀਂ ਆਹਨੇ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ 6% ਆ ਤੇ ਜਿਹੜਾ 94% ਫੈਕਟਰੀਆਂ ਦੇ ਆ, ਫੈਕਟਰੀਆਂ ਦੇ ਪਰਚਾ ਨਹੀਂ ਕਰਦੇ। ਕਿਉਂ? ਇਹ ਲੋਕਾਂ ਦੀਆਂ ਨਹੀਂ, ਇਹ ਜਿਹੜੀਆਂ ਜੋਕਾਂ ਵਾ ਕਾਰਪੋਰੇਟ ਘਰਾਣੇ ਉਹਨਾਂ ਦੀਆਂ ਵਾ। ਇਸ ਕਰਕੇ ਜਿਹੜਾ 94% ਤੋਂ ਪ੍ਰਦੂਸ਼ਣ ਕਰਦੇ ਉਹਨਾਂ ਦੇ ਪਰਚੇ ਕੀਤੇ ਜਾਣ, 6% ਦੇ ਜਿਹੜੇ ਉਹ ਕਾਨੂੰਨ ਬਣਦਾ ਨਹੀਂ, ਉਹ ਰੱਦ ਕੀਤਾ ਜਾਵੇ। ਇਹਦੇ ਨਾਲ ਬਿਜਲੀ ਐਕਟ ਆ 2025, ਉਹ ਵੀ ਜਿਹੜਾ ਉਹ ਰੱਦ ਕੀਤਾ ਜਾਵੇ।
ਕੀ ਲੱਗਦਾ ਕਿ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ, ਉਹ ਸਹੀ ਹੈਗੀ ਹੈ?
ਅਸੀਂ ਆਹਨੇ ਆ ਬਿਲਕੁਲ ਨਹੀਂ ਗੀ ਸਹੀ, ਭਈ ਪ੍ਰਦੂਸ਼ਣ ਮਾੜਾ ਵਾ, ਪਰ ਅਸੀਂ ਆਹਨੇ ਆ ਵੀ ਕਿਸਾਨਾਂ ਨੂੰ 90% ਦੇ ਜਿਹੜੀ ਆ ਸਬਸਿਡੀ ਦਿੱਤੀ ਜਾਵੇ ਤੇ ਜਿਹੜੇ ਕਿਸਾਨ ਆ ਉਹਨੂੰ ਪਰਾਲੀ ਨੂੰ ਕੱਢਣਗੇ, ਜਾਂ ਇਹ 6000 ਰੁਪਇਆ ਕਿੱਲੇ ਦੇ ਮੁਆਵਜ਼ਾ ਦਿੱਤਾ ਜਾਵੇ, ਚਾਹੇ ਕੁਆਂਟਲ ਦੇ 200 ਰੁਪਇਆ ਬੋਨਸ ਦਿੱਤਾ ਜਾਵੇ, ਤੇ ਚਾਹੇ ਸਰਕਾਰ ਵਾ, ਵੇਖੋ ਇਹਨਾਂ ਦੀਆਂ ਫੈਕਟਰੀਆਂ ਲਾ ਸਕਦੇ ਆ ਤੇ ਉਹ ਫੈਕਟਰੀਆਂ ਦੇ ਵਿੱਚ ਕੱਢ ਕੇ ਲੈ ਜਾਣ ਤੇ ਕਿਸਾਨ ਕਦੀ ਵੀ ਪਰਾਲੀ ਨੂੰ ਅੱਗ ਨਾ ਲਾਊ। ਪਰਾਲੀ ਨਾਲ ਪ੍ਰਦੂਸ਼ਣ ਖਿੱਲਰਦਾ ਵਾ, ਬਿਮਾਰੀਆਂ ਖਿੱਲਰਦੀਆਂ, ਉਹ ਵੀ ਰਹਿਤ ਹੋ ਜੂ, ਪਰ ਹੱਲ ਜਿਹੜਾ ਉਹ ਸਰਕਾਰ ਨੇ ਕੱਢਣਾ, ਕਿਉਂ ਕਿਸਾਨ ਤੇ ਪਹਿਲਾਂ ਹੀ ਕਰਜ਼ਾਈ ਖੁਦਕੁਸ਼ੀਆਂ ਕਰਨ ਡਿਆ, ਹੋਰ ਕਰਜ਼ਾ ਚੜ੍ਹ ਜਾਣਾ ਜੇ ਉਹਨੂੰ ਕੱਢਣ ਲੱਗ ਪਿਆ। ਇਸ ਕਰਕੇ ਚਾਹੇ ਸੰਦ ਦੇ ਦੇਣ ਤੇ ਚਾਹੇ ਤੇ ਬੋਨਸ ਦੇਣ, ਪੈਸੇ ਦੇਣ ਤੇ ਕਿਸਾਨ ਜਿਹੜਾ ਉਹ ਕਢਾ ਲੂ।